ਸਮਾ 5 ਮਿੰਟ ਹੈ ਤੇ ਇਹਨਾਂ ਤੋਂ ਬਾਅਦ ਦਲਵਾਰਾ ਸਿੰਘ ਹਰੀਗੜ ਬੀਕੇ ਜੂ ਆਜਾਦ ਹੋ ਤਿਆਰ ਰਹਿਣਾ ਸ਼ੰਗਾਰਾ ਸਿੰਘ ਜੀ ਮਾਨ ਸਮਾ 5 ਮਿੰਟ ਕਿਸਾਨ ਲਹਿਰ ਦੇ ਸ਼ਹੀਦ ਸਭੂ ਕਰਨ ਜੀ ਬੱਲੋ ਦੀ ਪਹਿਲੀ ਵਰਸੀ ਤੇ ਇਕੱਠੇ ਹੋਏ ਸਾਰੇ ਹੀ ਕਿਸਾਨ ਮਜ਼ਦੂਰ ਸਤਿਕਾਰਯੋਗ ਸਾਡੀਆਂ ਮਾਵਾ ਭੈਣਾ ਬਹੁਤ ਸਾਰੀਆਂ ਗੱਲਾਂ ਮੈਥੋਂ ਪਹਿਲਾਂ ਬੋਲਣ ਵਾਲੇ ਬੁਲਾ ਰਹੇ ਨੇ ਤੁਹਾਡੇ ਨਾਲ ਸ਼ੁਭਕਰਨ ਦੇ ਸ਼ਹੀਦੀ ਬਾਰੇ ਕੇਂਦਰ ਸਰਕਾਰ ਦੇ ਅੜੀ ਵਾਲ ਰਵੱਈਏ ਬਾਰੇ ਤੇ ਕਿਸਾਨ ਲਹਿਰ ਬਾਰੇ ਕੀਤੀ ਹੈ ਕਿਉਂਕਿ ਜਦੋਂ ਤੋਂ ਇਹ ਕਿਸਾਨ ਆંદੋਲਨ ਸ਼ੁਰੂ ਹੋਇਆ ਉਦੋਂ ਤੋਂ ਲੈ ਕੇ ਕੇਂਦਰ ਸਰਕਾਰ ਦਾ ਰਵੱਈਆ ਜੋ ਸਾਡੇ ਸਾਹਮਣੇ ਆਇਆ ਜੋ ਦੋਨਾਂ ਫਾਰਮਾਂ ਵੱਲੋਂ ਬਾਰਡਰਾਂ ਤੇ ਗੋਲ ਸ਼ੁਰੂ ਕੀਤਾ ਗਿਆ ਜਿਹਦੇ ਵਿੱਚ ਪਿਛਲੇ ਕਿਸਾਨ ਦਿੱਲੀ ਅੰਦੋਲਨ ਦੀਆਂ ਰਹਿੰਦੀਆਂ ਮੰਗਾਂ ਮੁੱਖ ਮੰਗਾਂ ਵਿੱਚੋਂ ਐਮਐਸਪੀ ਦੀ ਕਾਨੂੰਨੀ ਗਰੰਟੀ ਕਰਜ਼ਾ ਮਾਫੀ ਜਾਂ ਵੱਡੀਆਂ ਮੰਗਾਂ ਡਬਲਯੂਟੀਓ ਤੋਂ ਭਾਰਤ ਦੇ ਹਾਕਮ ਬਾਹਰ ਹੋਣ ਇਹਨਾਂ ਮੰਗਾਂ ਤੇ ਗੋਲ ਸ਼ੁਰੂ ਹੋਇਆ ਪਰ ਕੇਂਦਰ ਸਰਕਾਰ ਵੱਲੋਂ ਉਹਨਾ ਮੰਗਾਂ ਤੇ ਜਿਨ੍ਹਾਂ ਦਾ ਲਿਖਤੀ ਵਾਅਦਾ ਕੀਤਾ ਹੋਇਆ ਸੀ ਗੌਰ ਕਰਨ ਦੀ ਬਜਾਏ ਇੱਧਰ ਗੋਲੀਆਂ ਦੀ ਬਾਛੜਾ ਥਰੂ ਗੈਸਾਂ ਦੀ ਬਾਛੜਾ ਪਾਣੀ ਦੀਆਂ ਬੁਛਾੜਾਂ ਹੋਰ ਕਿੰਨਾ ਕੁਛ ਛੱਦ ਜਬਰ ਜਿੱਥੇ ਸਾਡਾ ਇਹ ਸ਼ੋਭ ਕਰਨ ਸ਼ਹੀਦ ਹੋਇਆ ਇਹਦੇ ਨਾਲ अनेका ਸ਼ਹੀਦ ਉਹ ਸ਼ਹੀਦਾਂ ਦੀ ਕਤਾਰ ਹਜੇ ਵੀ ਲਗਾਤਾਰ ਲੜੀ ਆ ਉਹ ਲੰਮੀ ਹੁੰਦੀ ਜਾ ਰਹੀ ਹੈ ਤੇ ਰੋਜ਼ ਉਹ ਸ਼ਹੀਦ ਦੀਆਂ ਹੋ ਰਹੀਆਂ ਕੇਂਦਰ ਵੱਲੋਂ ਇੱਕ ਪਾਸੇ ਸਾਡੀ ਲੜਾਈ ਚੱਲ ਰਹੀ ਹੈ ਕਿ ਸਾਨੂੰ ਤੁਸੀਂ ਆਪ ਲਿਖਤੀ ਵਾਅਦਾ ਕੀਤਾ ਹੋਇਆ ਸਾਰੀਆਂ ਫਸਲਾਂ ਤੇ ਐਮਐਸਪੀ ਦੀ ਖਰੀਦ ਦੀ ਕਾਨੂੰਨੀ ਗਰੰਟੀ ਮਿਲੇ ਪਰ ਦੂਜੇ ਪਾਸੇ ਕੇਂਦਰ ਸਰਕਾਰ ਵੱਲੋਂ ਇਹ ਕਾਨੂੰਨੀ ਗਰੰਟੀ ਦੇਣ ਦੀ بجائے ਹੋਰ ਉਦੋਂ ਵੀ ਤਕੜਾ ਹੱਲਾ ਜਾਂ ਹਮਲਾ ਕਹਿ ਲਿਗੇ ਸਾਡੀ ਖੇਤੀ ਤੇ ਬੋਲਿਆ ਗਿਆ ਜਿਵੇਂ ਪਹਿਲਾਂ ਵੀ ਬੁਲਾਰੇ ਨੇ ਜ਼ਿਕਰ ਕੀਤਾ ਕਿ ਖੇਤੀ ਮੰਡੀਕਰਨ ਨੀਤੀ ਦਾ ਚੌਖਟਾ ਕੇਂਦਰ ਸਰਕਾਰ ਵੱਲੋਂ ਤਿਆਰ ਕਰਕੇ ਸੂਬਿਆਂ ਤੇ ਥੋਪਤਾ ਵੀ ਇਹਦੇ ਚੌਖਟੇ ਦੇ ਅੰਦਰ ਰਹਿ ਕੇ ਇਹਨੂੰ ਤੁਸੀਂ ਲਾਗੂ ਕਰੋ ਇਹਦਾ ਮਤਲਬ ਸਰਕਾਰ ਕੇਂਦਰ ਸਰਕਾਰ ਸਾਡੇ ਦੂਜੇ ਪਾਸੇ ਖੜੀ ਹੈ ਤੇ ਸਾਡੀ ਲੜਾਈ ਉਹ ਤੋਂ ਦੂਜੇ ਪਾਸੇ ਖੜੀ ਹੈ ਸੋ ਇਸ ਕਰਕੇ ਸਾਨੂੰ ਅੱਜ ਉਹਨਾਂ ਮੰਗਾਂ ਨੂੰ ਮਰਵਾਉਣ ਖਾਤਰ ਤਕੜੇ ਸੰਘਰਸ਼ ਇਕੱਠੇ ਹੋ ਕੇ ਲੜਨ ਦੀ ਲੋੜ ਹੈ ਤੇ ਉਧਰ ਨੂੰ ਕਦਮ ਜਥੇਬੰਦੀਆਂ ਵੱਲੋਂ ਵਧਾਏ ਜਾ ਰਹੇ ਐ ਸੋਹਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਦੇਖੋਗੇ ਪੈਣੋ ਭਰਾਵੋ ਕਿਸਾਨੋ ਵੀਰੋ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਕੱਠੇ ਹੋ ਕੇ ਸੰਘਰਸ਼ ਲੜ ਕੇ ਕੇਂਦਰ ਸਰਕਾਰ ਨੂੰ ਝੁਕਣਾ ਪੈਣਾ ਕਿਉਂਕਿ ਪਿਛਲੇ ਇਤਿਹਾਸ ਚੱਕ ਲਓ ਕਿਸਾਨ ਲਹਿਰਾਂ ਦੇ ਇਤਿਹਾਸ ਚੱਕ ਲਓ ਚਾਹੇ ਉਹ ਕਾਨੂੰਨੀ ਤੌਰ ਤੇ ਸਪਰੀਮ ਕੋਰਟਾਂ ਤੇ ਜਾਂ ਕੋਰਟਾਂ ਦੇ ਫੈਸਲੇ ਚੱਕ ਲੋ ਜਦੋਂ ਲੋਕ ਇਕੱਠੇ ਹੋ ਕੇ ਲੜਦੇ ਆ ਲੋਕ ਜਿੱਤਦੇ ਆ ਤੇ ਹਾਕਮ ਹਾਰਦੇ ਆ ਇਸ ਘੋੜ ਦੇ ਵਿੱਚ ਵੀ ਠੀਕ ਆ ਘੋੜ ਲੰਮੇ ਚੱਲਦੇ ਆ ਲੰਮੇ ਹੋ ਜਾਇਆ ਕਰਦੇ ਆ ਇਸ ਘੋੜ ਦੇ ਵਿੱਚ ਵੀ ਲੋਕ ਜਿੱਤਣਗੇ ਕਿਉਂਕਿ ਲੋਕਾਂ ਦੀ ਤਾਕਤ ਵੱਡੀ ਹੁੰਦੀ ਆ ਪਰ ਇਹਦੇ ਤੇ ਸ਼ਰਤੇ ਹੁੰਦੀ ਆ ਕਿ ਲੋਕ ਇਕੱਠੇ ਹੋ ਕੇ ਸਿਰ ਜੋੜਨਾ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਵੇਂ ਤੁਸੀਂ ਖਬਰਾਂ ਸੁਣੀਆਂ ਕਿ 27 ਤਰੀਕ ਨੂੰ ਫੇਰ ਤਿੰਨੇ ਫੋਰਮ ਇਕੱਠੇ ਸਿਰ ਜੋੜ ਰਹੇ ਆ ਤੇ ਸ਼ੁਭ ਕਾਮਨਾਵਾਂ ਕਰਦੇ ਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਡੇ ਕੋਲੇ ਇਹ ਚੰਗੀ ਖਬਰ ਪਹੁੰਚੇ ਤੇ ਆਪਾਂ ਇਕੱਠੇ ਹੋ ਕੇ ਇਹੀ ਸੱਚੀ ਸ਼ਰਧਾਜਲੀ ਆ ਸਾਡੇ ਸੁਭ ਕਰਨ ਨੂੰ ਕਿ ਸਰਕਾਰ ਨੂੰ ਇਕੱਠੇ ਹੋ ਕੇ ਦਾ ਨੱਕ ਮੋੜਿਆ ਜਾ ਸਕਦਾ ਇਕੱਠੇ ਹੋ ਕੇ ਹੀ ਨੱਕ ਮੋੜਾਂਗੇ ਆਖਰ ਦੇ ਵਿੱਚ ਮੈਂ ਸਾਡੀ ਜਥੇਬੰਦੀ ਬੀਕੇ ਜੂ ਇਕਤਾ ਉਗਰਾਹਾ ਵੱਲੋਂ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਦਾ ਹੋਇਆ ਇਨ੍ਹਾਂ ਜਥੇਬੰਦੀਆਂ ਦੇ ਨਾਲ ਦੁੱਖ ਸਾਂਝਾ ਕਰਦਾ ਹੋਇਆ ਇਹੀ ਆਸ ਕਰੂੰਗਾ ਕਿ ਇਸ ਵੀਰ ਨੂੰ ਸੱਚੀ ਸ਼ਰਧਾਂਜਲੀ ਇਹੀ ਹੈ ਆਓ ਇਕੱਠੇ ਹੋ ਕੇ ਤਕੜੇ ਸੰਘਰਸ਼ਾਂ ਦੇ ਰਾਹ ਪਈਏ ਸਿਰਾਂ ਤੇ ਖੱਫਣ ਬਨ ਕੇ ਖੋਲ ਦੇ ਮੈਦਾਨ ਚ ਨਤਰ ਗਏ ਇਨ੍ਹਾਂ ਸ਼ਬਦਾਂ ਦੇ ਨਾਲ ਹੀ ਤੁਹਾਡਾ ਸਭ ਦਾ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਧੰਨਵਾਦ ਜੀ ਸ਼ੰਗਾਰਾ